ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਹਿਰੀ ਮਹਿਕਮਾ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਐਸਡੀਐਮ ਮੂਨਕ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਹਿਰੀ ਮਹਿਕਮਾ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਐਸਡੀਐਮ ਮੂਨਕ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਹਿਰੀ ਮਹਿਕਮਾ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਐਸਡੀਐਮ ਮੂਨਕ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਹਿਰੀ ਮਹਿਕਮਾ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਐਸਡੀਐਮ ਮੂਨਕ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਨਹਿਰੀ ਮਹਿਕਮਾ ਮੁਰਦਾਬਾਦ, ਸੀਐਮ ਮਾਨ ਮੁਰਦਾਬਾਦ, ਸੀਐਮ ਮਾਨ। ਪਿੰਡ ਮੰਡਵੀ ਹੈ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਕੀ ਮਾਮਲਾ ਹੋਇਆ ਅੱਜ, ਕਿਉਂ ਧਰਨਾ ਦੇਣਾ ਪੈ ਗਿਆ?
ਇਹ ਨਾ ਸਾਡੇ ਤਕਰੀਬਨ ਹੀ ਮੰਡਵੀ ਤੋਂ ਪਿੰਡ ਆਪਣਾ ਜਿਹੜੀ ਸਾਡੀ ਨਹਿਰੀ ਵਿਭਾਗ ਦਾ ਪਾਣੀ ਸਾਨੂੰ ਮਤਲਬ ਜ਼ਮੀਨਾਂ ਨੂੰ ਮਿਲਦਾ ਜੀ, ਸੱਤ ਸੌ ਉਨੱਤੀ ਕਿੱਲਿਆਂ ਦਾ ਪਾਣੀ ਹੈ ਜੀ। ਉਹ ਚੋਂ ਢਾਈ ਸੌ ਕਿੱਲਿਆਂ ਵਾਲੇ ਮਤਲਬ ਜਿਹੜਾ ਕਿ- ਧਨਾੜ ਕਿਸਾਨ ਹੈ, ਉਹ ਢਾਈ ਸੌ ਕਿੱਲਿਆਂ ਵਾਲੇ ਅ, ਕਿਸਾਨ ਵਰਤ ਰਿਹਾ, ਢਾਈ ਸੌ ਕਿੱਲਾ ਪਾਣੀ ਵਰਤ ਰਿਹਾ। ਬਾਕੀ ਜਿਹੜੇ ਮਤਲਬ ਜਿੰਨਾ ਵੀ ਮਤਲਬ ਕਿੱਲੇ ਰਹਿ ਗਏ, ਉਹਨਾਂ ਨੂੰ ਕੋਈ ਪਾਣੀ ਨਹੀਂ ਮਿਲ ਰਿਹਾ। ਧੱਕੇ ਨਾਲ ਉਹ ਮਤਲਬ ਪਾਣੀ ਦੀ ਵਰਤੋਂ ਕਰ ਰਹੇ ਹੈ। ਜ਼ਿਲ੍ਹਾ ਮਤਲਬ ਪੰਜ ਛੇ ਦਿਨ ਹੋ ਗਏ, ਪਹਿਲਾਂ ਮਤਲਬ ਪ੍ਰਸ਼ਾਸਨ ਸਾਡੇ ਪਿੰਡ ਗਿਆ ਸੀ ਵੀ ਮਤਲਬ ਵੀ ਅਸੀਂ ਤੁਹਾਨੂੰ ਪਾਣੀ ਦਵਾਵਾਂਗੇ। ਉਹ ਮਤਲਬ ਸ਼ਾਮ ਤੱਕ ਉਡੀਕ ਕਰਦੇ, ਤਰਲੇ ਜੇ ਕਰਦੇ ਰਹੇ ਉਹਨਾਂ ਦੇ ਵੀ ਹਾਂ ਵੀ ਪਾਣੀ ਦੇ ਦਿਓ ਉਹਨਾਂ ਨੂੰ, ਉਹ ਮੰਨੇ ਨਹੀਂ ਹੈਗੇ। ਫਿਰ ਸਾਨੂੰ ਮੰਗਲਵਾਰ ਦਾ ਟਾਈਮ ਦਿੱਤਾ, ਮੰਗਲਵਾਰ ਨਹੀਂ ਸਾਡੇ ਤੱਕ ਪਹੁੰਚ ਹੋਈ। ਫਿਰ ਸਾਨੂੰ ਅੱਜ ਦਾ ਟਾਈਮ ਦਿੱਤਾ, ਅੱਜ ਵੀ ਪਹੁੰਚ ਨਹੀਂ ਹੋਈ। ਫਿਰ ਹਾਰ ਕੇ ਅੱਜ ਉਰੇ ਧਰਨਾ ਲਾਉਣਾ ਪਿਆ ਜੀ ਉਹ ਪਾਣੀ ਵਾਸਤੇ।
ਹੁਣ ਕੀ ਸਮਝ ਕੇ ਤੁਸੀਂ ਧਰਨਾ ਚੱਕ ਲਿਆ?
ਇਹ ਮਤਲਬ ਜੀ ਆਪਣਾ ਤਹਿਸੀਲਦਾਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਕੱਲ ਸਵੇਰ ਨੂੰ ਮਤਲਬ ਤੁਹਾਨੂੰ ਆਪਣੇ ਜਿਹੜਾ ਤੁਹਾਡਾ ਪਾਣੀ ਤੁਹਾਡੇ ਤੱਕ ਪਹੁੰਚਦਾ ਕਰਾਂਗੇ। ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਵਾਸੀ ਮੰਡਵੀ। ਸਾਡੇ ਨਹਿਰੀ ਪਾਣੀ ਦਾ ਮੋਗਾ ਨੰਬਰ ਵੀਹ ਨੌਂ ਸੌ ਸਤਾਹਠ ਦਾ ਪਿਛਲੇ ਤੀਹ ਸਾਲਾਂ ਤੋਂ ਅਸੀਂ ਨਜ਼ੂਲ ਸੁਸਾਇਟੀ ਦੇ ਤੇ ਅਸੀਂ ਹੋਰ ਜਿਹੜੇ ਪਿੱਛੇ ਤਕਰੀਬਨ ਚਾਰ ਸੌ ਏਕੜ ਦੇ ਰਕਬੇ ਵਾਲੇ ਜਿਹੜੇ ਪਾਣੀ ਤੋਂ ਸੱਖਣੇ ਸਨ, ਸਾਰੇ ਇਰੀਗੇਸ਼ਨ ਦੇ ਲਈ ਪਾਣੀ ਜਿਹੜਾ ਨਹੀਂ ਮਿਲ ਰਿਹਾ ਸੀਗਾ।
ਕੁਝ ਪਿੰਡ ਦੇ ਜਿਹੜੇ ਧਨਾਢ ਬੰਦੇ ਨੇ, ਸਪੈਸ਼ਲੀ ਜਿਹੜੇ ਸਰਪੰਚ ਹੈ ਪਿੰਡ ਦਾ, ਉਹ ਇਸ ਸਾਰੀ ਜਿਹੜੀ ਇਹ ਪਾਣੀ ਨੂੰ ਪਿਛਲੇ ਤੀਹ ਸਾਲਾਂ ਤੋਂ ਵਰਤ ਰਿਹਾ ਹੈ, ਉਹ ਪਾਣੀ ਨੂੰ ਵਰਤ ਰਿਹਾ, ਪਾਣੀ ਨੂੰ ਅੱਗੇ ਪਹੁੰਚਣ ਨਹੀਂ ਦੇ ਰਿਹਾ ਸੀਗਾ। ਤੇ ਅਸੀਂ ਇਹਦੇ ਲਈ ਮਾਨਯੋਗ ਜਿਹੜੀ ਪੰਜਾਬ ਗਵਰਨਮੈਂਟ ਦੀ ਐਸਸੀ ਸਾਹਿਬ ਦੀ ਕੋਰਟ ਹੈ ਤੇ ਐਕਸ਼ਨ ਸਾਹਿਬ ਦੀ ਕੋਰਟ ਹੈ, ਉਹਦਾ ਦਰਵਾਜ਼ਾ ਖਟਕਾਇਆ। ਉਹਦੇ ਵਿੱਚ ਸਾਨੂੰ ਇਨਸਾਫ ਮਿਲਿਆ, ਉਹਨਾਂ ਨੇ ਸਾਡੇ ਫੇਵਰ ਦੇ ਵਿੱਚ ਆਰਡਰ ਪਾਸ ਕੀਤੇ। ਤੇ ਆਰਡਰ ਪਾਸ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਕਿ ਉਹ ਖਾਲ ਨੂੰ ਪੈਣ ਨਹੀਂ ਦੇਣ ਦੇਣ ਦੇ ਰਿਹਾ ਸੀਗਾ। ਤੇ ਉਹਦੇ ਵਿਰੁੱਧ ਅਸੀਂ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਸੀਗਾ, ਜਿਹੜਾ ਕਿ ਸਾਨੂੰ ਤਹਿਸੀਲਦਾਰ ਸਾਹਿਬ ਤੇ ਹੋਰ ਜਿੰਨੇ ਵੀ ਅਫਸਰ ਨੇ, ਐਸਸੀ ਸਾਹਿਬ, ਉਹਨਾਂ ਨੇ ਅਸ਼ੋਰੈਂਸ ਦਿੱਤੀ ਕਿ ਕੱਲ੍ਹ ਨੂੰ ਅਸੀਂ ਪੁਲਿਸ ਦੀ ਨਿਗਰਾਨੀ ਦੇ ਵਿੱਚ ਜਿਹੜੀ ਖਾਲ ਦੀ ਉਸਾਰੀ ਅਸੀਂ ਕਰਾਂਗੇ ਤੇ ਜਿਹੜੇ ਨਜ਼ੂਲ ਸੁਸਾਇਟੀ ਦੇ ਮੈਂਬਰਸ ਨੇ, ਹੋਰ ਜਿੰਨੇ ਵੀ ਜ਼ਿਮੀਂਦਾਰ ਨੇ, ਉਹਨਾਂ ਨੂੰ ਪਾਣੀ ਅਸੀਂ ਪਹੁੰਚਦਾ ਕਰਾਂਗੇ। ਕਿਉਂਕਿ ਸਪੈਸ਼ਲੀ ਇਹ ਜਿਹੜੀ ਗਵਰਨਮੈਂਟ ਹੈ, ਇਹ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਨੇ ਕਿ ਪਾਣੀ ਅਸੀਂ ਟੈਲਾਂ ਤੱਕ ਪਹੁੰਚਦਾ ਕਰਨਾ ਹੈ, ਜਿਹਦੇ ਵਿੱਚ ਕੀ ਕਿ ਇੱਕ ਇੱਕ ਕਿਸਾਨ ਤੱਕ ਪਾਣੀ ਜਿਹੜਾ ਹੈ ਉਹ ਪਹੁੰਚ ਪਹੁੰਚਾ ਸਕੀਏ। ਤਾਂ ਅਸੀਂ ਸਾਰੇ ਅਫਸਰ ਸਾਹਿਬਾਨਾਂ ਦਾ ਅਸੀਂ ਜਿਹੜਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਗੱਲ ਨੂੰ ਸੁਣਿਆ ਤੇ ਅਸੀਂ ਇਹਦੇ ਨਾਲ ਹੀ ਸਾ- ਜਿਹੜਾ ਰੋਸ ਪ੍ਰਦਰਸ਼ਨ ਹੈ ਉਹਨੂੰ ਅਸੀਂ ਖਤਮ ਕਰ ਰਹੇ ਹਾਂ।